ਉਹ ਤੁਹਾਡੇ ਹੈਲੀਕਾਪਟਰ ਵੱਲ ਨੂੰ ਆਉਂਦੀ ਹੈ, ਇਸ ਆਰਟਰ ਵੱਲ ਨੂੰ। ਜਦੋਂ ਅਸੀਂ ਕਾਰਟ੍ਰਿਜ ਫਾਇਰ ਕਰਦੇ।
ਅੱਜ ਕਾਰਗਿਲ ਦੀ ਅਸੀਂ ਪੱਚੀਵੀਂ ਸਾਲਾ ਸਿਲਵਰ ਜੁਬਲੀ ਮਨਾ ਰਹੇ ਹਾਂ। ਇਹ ਪੰਜਾਬ ਸਰਕਾਰ ਤੇ ਰੱਖਿਆ ਸੇਵਾ ਵਿਭਾ- ਵਿਭਾਗ ਦਾ ਉਪਰਾਲਾ ਹੈਗਾ ਜੀ, ਤੇ ਇਹ ਸਾਰਾ ਸਮਾਰੋਹ ਜਿਹੜਾ ਹੈਗਾ ਅਸੀਂ ਪ- ਪੂਰੇ ਪੰਜਾਬ ਦੇ ਵਿੱਚ ਚਾਰ ਜ਼ੋਨ ਦੇ ਵਿੱਚ ਮਨਾ ਰਹੇ ਹਾਂ ਤੇ ਬਠਿੰਡਾ ਵੀ ਇੱਕ ਜ਼ੋਨ ਹੈਗਾ। ਬਠਿੰਡਾ ਦੇ ਵਿੱਚ ਦਸ ਜ਼ਿਲ੍ਹਿਆਂ ਦੇ ਜਿਹੜੇ ਆਪਣੇ ਅ, ਸ- ਸ਼ਹੀਦਾਂ ਦੇ ਪਰਿਵਾਰ, ਵਾਰ ਹੀਰੋਜ਼ ਤੇ ਜਿਹੜੇ ਵੀ ਆਪਣੇ ਡਿਸੇਬਲਡ ਹੋਏ ਨੇ, ਉਹਨਾਂ ਦਾ ਉਹਨਾਂ ਨੂੰ ਅਸੀਂ ਸਨਮਾਨਿਤ ਕਰ ਰਹੇ ਹਾਂ ਪੰਜਾਬ ਸਰਕਾਰ ਤੇ ਰੱਖਿਆ ਵਿਭਾਗ, ਅ, ਰੱਖਿਆ ਵੈਲਫੇਅਰ ਵਿਭਾਗ ਅ, ਪੰਜਾਬ ਵੱਲੋਂ, ਤੇ ਜਿਹਦੇ ਵਿੱਚ ਅਸੀਂ ਇਕਵੰਜਾ ਸੌ ਰੁਪਏ ਦਾ ਚੈੱਕ ਤੇ ਇੱਕ ਮੋਮੈਂਟੋ ਦੇ ਰਹੇ ਹਾਂ।
ਕੀ ਮਕਸਦ ਕੀ ਹੈ, ਕਿਸ ਤਰ੍ਹਾਂ ਜਾਗਰੂਕ ਕਰ ਰਹੇ ਹੈਗੇ? ਜਿਵੇਂ ਕਾਰਗਿਲ ਨੂੰ ਪੱਚੀ ਸਾਲ ਹੋ ਗਏ ਹੈਗੇ, ਸ਼ਹੀਦ ਪਰਿਵਾਰਾਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦੇ ਹਾਲਾਤ ਨੇ ਪਰਿਵਾਰਾਂ ਦੇ ਜਿਵੇਂ?
ਦੇਖੋ ਜੀ, ਅ, ਕਿਸੇ ਦਾ ਜੀ ਚਲੇ ਜਾਂਦਾ ਤਾਂ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ ਹਰ ਕਿਸੇ ਨੂੰ, ਪਰ ਜਿਹੜਾ ਉਹਨਾਂ ਦਾ ਜਜ਼ਬਾ ਸੀ, ਅਸੀਂ ਉਸ ਜਜ਼ਬੇ ਦਾ ਸਨਮਾਨ ਕਰਦੇ ਹਾਂ ਤੇ ਅਸੀਂ ਇਹ ਸਾਰਾ ਪ੍ਰੋਗਰਾਮ ਜਿਹੜਾ ਰੱਖਿਆ ਤਾਂ ਕਿ ਅਸੀਂ ਉਹਨਾਂ ਨਾਲ ਹਮੇਸ਼ਾ ਕਨੈਕਟਡ ਰਹੀਏ, ਤਾਂ ਉਹਨਾਂ ਦੀ ਸੇਵਾ ਦੇ ਲਈ ਹਾਜ਼ਰ ਹਾਂ ਤੇ ਅੱਗੇ ਵੀ ਰਹਾਂਗੇ। ਤੇ ਬਾਕੀ ਇਹ ਮਕਸਦ ਜਿਹੜਾ ਰਹਿੰਦਾ ਹੈ ਜੀ ਤਾਂ ਕਿ ਸਾਡੇ ਆਉਣ ਵਾਲੀ ਪਨੀਰੀ ਜਿਹੜੀ ਹੈਗੀ ਹੈ, ਜਿਹੜੇ ਨਵੇਂ ਬੱਚੇ ਹੈਗੇ ਹੈ, ਉਹ ਵੀ ਇਸ ਤੋਂ ਪ੍ਰੇਰਿਤ ਹੋਣ ਤੇ ਫੌਜ ਜੁਆਇਨ ਕਰਨ ਸਕਣ।
ਦੇਖੋ ਜੀ, ਪੱਚੀ ਸਾਲ ਉਹਨਾਂ ਤੋਂ ਬਿਨਾਂ ਇੱਕ ਇੱਕ ਦਿਨ ਮਰ ਮਰ ਕੇ ਜਿਊਣ ਵਾਲੀ ਗੱਲ ਹੈ, ਬਟ ਹੁਣ ਪਰਮਾਤਮਾ ਦਾ ਭਾਣਾ ਹੈ, ਵਾਹਿਗੁਰੂ ਦਾ ਭਾਣਾ ਹੈ, ਮੰਨਣਾ ਪੈਂਦਾ ਹੈ। ਉਹਨਾਂ ਦੀ ਕਮੀ ਤਾਂ ਕੋਈ ਪੂਰੀ ਕਰ ਨਹੀਂ ਸਕਦਾ, ਹਨਾ। ਉਹ ਸਾਡੇ ਲਈ ਅੱਜ ਵੀ ਜਿਉਂਦੇ ਨੇ। ਸਾਨੂੰ ਇਹ ਨਹੀਂ ਲੱਗਦਾ ਕਿ ਸ਼ਹੀਦ ਹੋ ਗਏ, ਉਹ ਮੈਨੂੰ ਐ ਲੱਗਦਾ ਕਿ ਮੇਰੇ ਨਾਲ ਹਮੇਸ਼ਾ ਹੀ ਹੈ।
ਮਾਣ ਮਹਿਸੂਸ ਕਰਦਾ ਪਰਿਵਾਰ?
ਬਿਲਕੁਲ ਜੀ, ਬਿਲਕੁਲ। ਮੈਨੂੰ ਗਰਵ ਹੈ, ਮੈਨੂੰ ਮਾਣ ਹੈ ਕਿ ਮੈਂ ਇੱਕ ਸ਼ਹੀਦ ਦੀ ਵਾਈਫ ਹਾਂ। ਇਹ ਮੇਰੇ ਲਈ ਬਹੁਤ ਹੀ ਮਾਣ ਵਾਲੀ ਗੱਲ ਹੈ ਤੇ ਮੈਂ ਦੁਆ ਕਰਦੀ ਹਾਂ ਵਾਹਿਗੁਰੂ ਅੱਗੇ ਕਿ ਮੈਨੂੰ ਹਰ ਜਨਮ ਮੈਂ ਉਸੇ ਦੀ ਵਾਈਫ ਬਣਾ।
ਸਰਕਾਰਾਂ ਵੱਲੋਂ ਕਿਸ ਤਰ੍ਹਾਂ ਦਾ ਸ਼ਹੀਦਾਂ ਦਾ ਸਨਮਾਨ ਹੁੰਦਾ ਹੈ ਜਾਂ ਕਿ ਸਰਕਾਰਾਂ ਵੱਲੋਂ ਦਿੱਤਾ ਜਾਂਦਾ, ਤੁਹਾਨੂੰ ਮਾਣ ਸਨਮਾਨ ਮਿਲਿਆ ਪੂਰਾ?
ਹਾਂਜੀ ਹਾਂਜੀ, ਸਰਕਾਰਾਂ ਵੱਲੋਂ ਬਿਲਕੁਲ ਹੀ ਸਾਨੂੰ ਮਾਣ ਸਤਿਕਾਰ ਸਭ ਕੁਝ ਦਿੱਤਾ ਜਾਂਦਾ ਹੈ। ਮੈਨੂੰ ਕੋਈ ਵੀ ਮੁਸ਼ਕਿਲ ਪੇਸ਼ ਕਦੇ ਨਹੀਂ ਆਈ ਹੈਗੀ ਤੇ ਨਾ ਹੀ ਮੇਰੇ ਪਰਿਵਾਰ ਨੂੰ ਆਈ ਹੈ। ਤੇ ਮੈਂ ਅੱਜ ਡਾਇਰੈਕਟਰ ਸਾਹਿਬ ਦਾ ਤੇ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਜਿਹੜੀ ਇਹ ਸਿਲਵਰ ਜੁਬਲੀ ਮਨਾਈ ਹੈ ਤੇ ਸਾਨੂੰ ਇੱਥੇ ਬੁਲਾਇਆ ਗਿਆ, ਸਾਡਾ ਸਾਡਾ ਜਿਹੜਾ ਮਾਣ ਸਰਕਾਰ ਕੇ ਸਤਿਕਾਰ ਕਰ ਰਹੀ ਹੈ, ਉਹਨਾਂ ਲਈ ਬਹੁਤ ਬਹੁਤ ਧੰਨਵਾਦ ਹੈ। ਤੇ ਇੱਕ ਮੇਰੀ ਛੋਟੀ ਜਿਹੀ ਰਿਕੁਐਸਟ ਹੈਗੀ ਹੈ ਕਿ ਮਤਲਬ ਕਿ ਸਾਡਾ ਇੱਕ ਮੇਰਾ ਆਪਣਾ ਮਨ ਦਾ ਸੁਪਨਾ ਹੈਗਾ ਹੈ ਕਿ ਜੇਕਰ ਸਰਕਾਰ, ਭਾਵੇਂ ਪੰਜਾਬ ਸਰਕਾਰ ਜਾਂ ਸਾਡੀ ਯੂਨਿਟ, ਸਾਨੂੰ ਸਿਰਫ ਇੱਕ ਵਾਰੀ ਜਿੱਥੇ ਕਾਰਗਿਲ ਵਾਰ ਹੋਈ ਹੈ, ਮੈਂ ਉੱਥੇ ਜਾਣਾ ਚਾਹੁੰਦੀ ਹਾਂ। ਮੈਂ ਉਸ ਧਰਤੀ ਨੂੰ ਚੁੰਮਣਾ ਚਾਹੁੰਦੀ ਹਾਂ ਜਿੱਥੇ ਮੇਰਾ ਪਤੀ ਸ਼ਹੀਦ ਹੋਇਆ।
ਤੁਹਾਨੂੰ ਲਿਆਵੇ, ਦੇਖੇ, ਦਿਖਾ, ਤੁਸੀਂ ਦੇਖਣਾ ਚਾਹੁੰਦੇ ਹੋ ਸ਼ਹੀਦਾਂ ਦੀ ਧਰਤੀ ਦੇਖਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਜੀ, ਬਿਲਕੁਲ।